ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ DK Tiwari ਜੀ, ਡਾਇਰੈਕਟਰ ਗੁਪਤਾ ਜੀ ਤੇ ਨਾਲ Indian Oil ਦੇ ਉੱਚ ਅਧਿਕਾਰੀ ਬੈਠੇ ਆ। MOU ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ, ਜਿਹੜਾ ਕਿ ਅੱਗੇ 1000 ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ PRTC ਨੂੰ 1980 ਰੁਪਏ 1000 ਲੀਟਰ ਦੇ ਪਿੱਛੇ ਦਿੰਦੇ ਸਨ, ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ, ਉਹ 1980 ਤੋਂ ਵਧਾ ਕੇ 2550 ਰੁਪਏ ਮਾਰਜਨ 1000 ਲੀਟਰ ਦੇ ਪਿੱਛੇ ਇਹ Indian Oil company ਸਰਕਾਰ ਨੂੰ, PRTC ਨੂੰ, ਪੰਜਾਬ ਰੋਡਵੇਜ PUNBUS ਨੂੰ ਇਹ ਦਊਗੀ। ਉਹਦੇ ਨਾਲ ਇੱਕ ਸਾਲ ਦਾ 9 ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ 9 ਕਰੋੜ ਰੁਪਏ ਹੀ PRTC ਨੂੰ, ਕੁੱਲ ਮਿਲਾ ਕੇ 18 ਕਰੋੜ ਇੱਕ ਸਾਲ ਦਾ, 5 ਸਾਲਾਂ ਦਾ 90 ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇਹ Indian Oil company ਆ ਉਹਦੇ ਤੋਂ ਸਾਡਾ 1000 ਲੀਟਰ ਜਿਹੜਾ ਇਹ ਪਿੱਛੇ 2550 ਰੁਪਏ ਇਹਨਾਂ ਨੇ ਦੇਣੇ ਆ, 90 ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ Indian Oil company ਦੇਊਗੀ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ, ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ Indian Oil company ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ। ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ, ਕਿਉਂਕਿ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ।
ਭੁੱਲਰ ਸਾਹਿਬ, ਇੱਕ ਵਾਰ ਦੁਬਾਰਾ ਦੱਸਿਓ, 2500 ਪੂਰਾ ਹੈ ਕਿ?
2550 ਰੁਪਏ 1000 ਲੀਟਰ ਦੇ ਪਿੱਛੇ 2550 ਰੁਪਏ, ਜਿਹੜੇ ਕਿ ਪਹਿਲਾਂ 1980 ਰੁਪਏ 1000 ਲੀਟਰ ਦੇ ਪਿੱਛੇ Indian Oil company ਦਿੰਦੀ ਸੀ। ਤੇ ਜਦੋਂ ਤੋਂ ਪੰਜਾਬ ਰੋਡਵੇਜ਼ ਸਾਡੇ PRTC ਅਦਾਰੇ ਹੋਂਦ ਦੇ ਵਿੱਚ ਆਏ ਆ, ਪੰਜਾਬ ਸਰਕਾਰ ਨੇ ਚਲਾਇਆ, ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ Indian Oil company ਤੋਂ ਹੀ ਲੈ ਰਹੇ ਹਾਂ। 9 ਕਰੋੜ ਦਾ ਪੰਜਾਬ ਰੋਡਵੇਜ਼ ਦਾ ਫਾਇਦਾ, 9 ਕਰੋੜ ਦਾ PRTC ਦਾ, 18 ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ 5 ਸਾਲ ਦਾ 90 ਕਰੋੜ ਦਾ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ।
ਭੁੱਲਰ ਸਾਹਿਬ, ਇਹ ਜਿਹੜੀ IOC ਹੈ, ਇਹ ਸ਼ਾਇਦ ਬਲਕ ਬਾਇਰ ਹੈ ਜਿਹੜਾ ਉਸ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ, ਤੁਸੀਂ ਬਲਕ ਬਾਇਰ ਕਰਦੇ ਹੋ। ਕੀ ਤੁਸੀਂ ਕੋਈ ਇਸ ਤਰ੍ਹਾਂ ਪਲਾਨ ਕਰ ਰਹੇ ਹੋ ਕਿ ਜਿਹੜੀ ਆਪਣੀ ਪੰਜਾਬ ਗਵਰਨਮੈਂਟ ਦੀਆਂ ਸਰਕਾਰੀ ਗੱਡੀਆਂ ਚੱਲਦੀਆਂ, ਉਹਨਾਂ ਦਾ ਆਇਲ ਵੀ ਕੋਈ ਕੰਟਰੈਕਟ ਕਰਕੇ ਕਰਪਸ਼ਨ ਜਿਹੜੀ ਆ ਉਹਦੇ ਵਿੱਚ ਹੁੰਦੀ ਆ, ਉਹਨੂੰ ਨਕੇਲ ਕਰੋਗੇ?
ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਵਾਂਗੇ ਕਿ ਰੋਡਵੇਜ PRTC ਨੂੰ ਜੇ Indian Oil 1000 ਲੀਟਰ ਪਿੱਛੇ 2550 ਰੁਪਏ ਮਾਰਜਨ ਦੇ ਰਿਹਾ, ਸਾਨੂੰ ਛੱਡ ਰਿਹਾ, ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ, ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮਿਨਿਸਟਰ ਸਾਹਿਬਾਨ ਨੇ, ਵੱਖ-ਵੱਖ ਸੈਕਟਰੀ ਸਾਹਿਬਾਨ ਨੇ। ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ, ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ, ਸੈਕਟਰੀ ਆ, ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬੱਚਤ ਜ਼ਰੂਰ ਕੀਤੀ ਜਾਵੇ।
ਪੁਲਿਸ ਸਾਹਿਬ, ਕੋਈ ਇਸ ਤਰ੍ਹਾਂ ਦਾ ਕੋਈ ਪ੍ਰਪੋਜ਼ਲ ਹੈਗਾ ਕਿ ਮੰਤਰੀ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ, ਉਹਦੇ 3 ਲੱਖ ਪਹਿਲਾਂ ਐਵਰੇਜ ਸੀਗਾ, ਉਹਨਾਂ ਨੂੰ 4 ਲੱਖ ਕਰ ਦਿੱਤਾ, ਕੋਈ ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਅਜੇ ਤੇ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ। ਜੋ ਪਿੱਛੇ ਚੱਲਦਾ ਸੀ ਮੰਤਰੀਆਂ ਨੂੰ, ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ।
ਭੁੱਲਰ ਸਾਹਿਬ, ਐਮਐਲਏ ਦੇ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ, ਪਰ ਉਹ ਬਹੁਤ ਘੱਟ ਵਰਤਦੇ ਆ, ਉਹਨਾਂ ਕੋਲ ਲਗਜ਼ਰੀ ਗੱਡੀਆਂ ਨੇ। ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ, ਜਦ ਕਿ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੁੰਦਾ, ਪਰ ਉਹ ਕਿਵੇਂ ਸੈਟਲ ਕਰਦੇ ਹੋ?
ਜਿਹੜੀਆਂ ਗੱਡੀਆਂ ਐਮਐਲਏ ਨੂੰ ਦਿੰਦੇ ਆ, ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਿਟੀ ਵਾਸਤੇ। ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ। ਮਿਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਣੀ ਅੱਗੇ ਜਾਂ ਆਪਦੀ ਗੱਡੀ, ਉਹਦਾ ਤੇਲ ਜੋ ਆ ਉਹ ਜੋ ਮਿਥਿਆ ਤੇਲ ਐਮਐਲਏ ਦਾ, ਉਹ ਤੇਲ ਹੀ ਦਿੱਤਾ ਜਾਂਦਾ। ਬਾਕੀ ਜੇ ਕੋਈ ਵੱਧ ਮੱਚਦਾ ਆਪਦੀ ਗੱਡੀ 'ਚੋਂ ਤੇਲ ਮਚਾਉਂਦੇ ਆ ਕੋਈ ਐਮਐਲਏ।
ਲੌਗ ਬੁੱਕ ਦੇ ਜਿਹੜਾ ਹੈਗਾ ਉਹਦੇ ਅਨੁਸਾਰ ਨਹੀਂ ਦਿੱਤਾ ਜਾਂਦਾ? ਲੌਗ ਬੁੱਕ ਤਾਂ ਜਿਹਦੀ ਗੱਡੀ
ਵੇਖੋ, ਜੋ ਕ੍ਰਾਈਟੀਰੀਆ ਆ, ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ, ਉਹਦੇ ਅਨੁਸਾਰ ਹੀ ਤੇਲ ਦਿੱਤਾ ਜਾਂਦਾ।
ਅੱਛਾ ਭੁੱਲਰ ਸਾਹਿਬ, ਇੱਕ 500 ਕਰੋੜ ਰੁਪਏ ਸਬਸਿਡੀ ਦਾ ਜੋ ਮਹਿਲਾ ਬੱਸ ਸਰਵਿਸ ਫ੍ਰੀ ਦਿੱਤੀ ਜਾਂਦੀ ਹੈ, ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਨੂੰ ਆ ਗਿਆ? ਚਿੱਠੀ ਵੀ ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਨੂੰ ਲਿਖੀ ਗਈ ਸੀ ਪੋਲੀਟੀਕਲ ਇੰਟਰਫੇਰੈਂਸ ਵਾਸਤੇ। ਕਰੀਬ ਕਰੀਬ 850 ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈ ਹਲੇ ਫਾਈਨਾਂਸ ਵੱਲ, ਉਹ ਪੈਸਾ ਆਇਆ ਕਿ ਨਹੀਂ ਆਇਆ? 214 ਕਰੋੜ ਰੁਪਏ ਦੀ ਤੁਹਾਡੀ ਜਿਹੜੇ ਖਰਚੇ ਹੈਗੇ ਆ, ਉਹ ਵੀ ਪੈਸਾ ਹਾਲੇ ਤੱਕ ਪੈਂਡਿੰਗ ਪਿਆ। ਕੀ ਕੰਡੀਸ਼ਨ ਹੈ ਫਾਈਨੈਂਸ਼ੀਅਲ ਤੌਰ ਦੇ ਉੱਤੇ ਜੀ ਟਰਾਂਸਪੋਰਟ?
ਫਾਈਨਾਂਸ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ, ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ, ਤੇ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬਣਦੀ ਰਾਸ਼ੀ ਆ, ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ।
ਕਿੰਨੀ ਹੈਗੀ ਹੈ ਜੀ ਉਹ?
ਲਗਭਗ ਲਗਭਗ ਇਹਨਾਂ 550 ਕਰੋੜ ਦੇ ਲਗਭਗ।
500 ਕਰੋੜ ਦਾ। ਅੱਛਾ, ਇੱਕ ਜਿਹੜਾ 214 ਕਰੋੜ ਰੁਪਏ ਦੀ ਦੇਣਦਾਰੀ ਵੀ ਹੈਗੀ ਆ, ਬਾਕੀ 16 ਅਗਸਤ 2024 ਤੋਂ ਲੈ ਕੇ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਉਹਨਾਂ ਦਾ ਪੈਸਾ ਵੀ ਹਲੇ ਗਿਆ ਨਹੀਂ। 243 ਕੁ ਬੱਸਾਂ ਮੇਰੇ ਖਿਆਲ 'ਚ, ਉਹਨਾਂ ਬੱਸਾਂ ਨੂੰ ਪੈਸਾ ਦੇਤਾ ਕੰਟਰੈਕਟਰਾਂ ਨੂੰ ਜਿਹੜੇ?
ਇਹ ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ 550 ਕਰੋੜ ਦੇ ਲਗਭਗ ਬਕਾਇਆ ਫਾਈਨਾਂਸ ਡਿਪਾਰਟਮੈਂਟ ਵਾਲੇ, ਉਹ ਜਦੋਂ ਪੈਸੇ ਆਉਣਗੇ, ਉਹਦੇ ਨਾਲ ਹੀ ਜਿਹੜੇ ਕੋਈ ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ, ਜਿਹੜੇ ਬਕਾਏ ਦੇਣ ਵਾਲੇ ਰਹਿੰਦੇ ਆ, ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ।
ਭੁੱਲਰ ਸਾਹਿਬ, ਇਲੈਕਟ੍ਰਿਕ ਬੱਸਾਂ ਲਈ ਕੋਈ ਪ੍ਰਪੋਜ਼ਲ ਹੈਗਾ ਪੰਜਾਬ ਸਰਕਾਰ ਦਾ?
ਦੇਖੋ, ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ, ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। 450 ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇਜ਼ ਦੇ ਵਿੱਚ ਆ ਤੇ 550 ਦੇ ਕਰੀਬ PRTC ਦੇ ਵਿੱਚ, ਜਿਹ 'ਚ 100 ਮਿੱਡੀ ਬੱਸਾਂ, 450 ਵੱਡੀਆਂ ਬੱਸਾਂ। ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ, ਜਿੰਨੀਆਂ ਬੱਸਾਂ ਦੀ ਮਿਲੂਗੀ, ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ।
ਇਲੈਕਟ੍ਰਿਕ ਲਈ ਕੋਈ ਕੰਮ ਨਹੀਂ ਹੋ?
ਨਹੀਂ, ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜ੍ਹੇ ਛੋਟੇ ਰੂਟ ਪੈਂਦੇ ਆ, ਜਿੱਥੋਂ ਲਗਭਗ ਜੇ ਸਾਡੀ ਲਗਭਗ 100 ਕਿਲੋਮੀਟਰ ਦਾ ਇੱਕ ਪਾਸੇ ਦਾ ਵਾ, ਉੱਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ। ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ। ਜਿਹੜੀ ਲੌਂਗ ਰੂਟ 'ਤੇ ਚੱਲਣੀ ਆ ਉਹਦੇ 'ਤੇ ਥੋੜ੍ਹਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ, ਓਨਾ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ। ਜਿਹੜੇ ਘੱਟ ਰੂਟ ਲੰਮੇ ਨੇ ਉਹਨਾਂ 'ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲੈ ਕੇ ਉਹ ਚਲਾਈਏ ਜ਼ਰੂਰ।
ਭੁੱਲਰ ਸਾਹਿਬ, ਇੱਕ ਬੜਾ ਵੱਡਾ ਬੋਝ ਹੈਗਾ, 550 ਕਰੋੜ ਰੁਪਏ ਥੋੜਾ ਨਹੀਂ ਹੈਗਾ ਜੇ ਸਬਸਿਡੀ ਦਾ ਤੁਹਾਡੇ ਡਿਪਾਰਟਮੈਂਟ ਦਾ ਪੈਂਡਿੰਗ ਪਿਆ ਸਰਕਾਰ ਵੱਲ। ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲਬਾਤ ਕਰੋਗੇ ਅਗਰ ਸਰਕਾਰ ਇੰਨਾ ਪੈਸਾ ਨਹੀਂ ਦੇ ਪਾ ਰਹੀ, ਇੰਨਾ ਬੋਝ ਪੈ ਰਿਹਾ ਡਿਪਾਰਟਮੈਂਟ ਦੇ ਉੱਤੇ, ਕਿਉਂਕਿ ਉਹਦੇ ਨਾਲ 95 ਕਰੋੜ ਰੁਪਏ ਦੀ ਸੈਲਰੀਜ਼ ਵੀ ਰੁਕੀਆਂ ਹੋਈਆਂ ਤੁਹਾਡੀਆਂ, ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ, ਫਿਰ ਡਿਪਾਰਟਮੈਂਟ ਚੱਲੇਗਾ ਕਿਵੇਂ, PRTC ਜਾਂ PUNBUS?
ਸੈਲਰੀ ਇੱਕ ਵੀ ਰੁਪਈਆ ਕਿਸੇ ਦੀ ਪੈਂਡਿੰਗ ਨਹੀਂ ਗੀ, 95 ਕਰੋੜ ਨਹੀਂ, ਕੋਈ ਵੀ ਪੈਸਾ ਨਹੀਂ, ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ।
ਰਿਪੋਰਟ ਦੇ ਵਿੱਚ ਹੀ ਦੱਸਿਆ ਗਿਆ।
ਨਹੀਂ, ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ, ਭਾਵੇਂ ਆਊਟਸੋਰਸ 'ਤੇ ਮੁਲਾਜ਼ਮ, ਭਾਵੇਂ ਕੰਟਰੈਕਟ 'ਤੇ, ਭਾਵੇਂ ਰੈਗੂਲਰ ਮੁਲਾਜ਼ਮ ਆ, ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ। ਕਿਤੇ ਭਾਵੇਂ ਕੋਈ 2, 4, 10 ਦਿਨ ਲੇਟ ਹੋ ਜੇ, ਨਹੀਂ ਤੇ ਨਹੀਂ। ਬਾਕੀ ਜਿਹੜੇ ਪੈਸੇ ਲੈਣ ਵਾਲੇ ਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਆ ਫਾਈਲ। ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ।
ਰਿਵਿਊ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਇਸ ਇਹ ਫ੍ਰੀ ਬੱਸ ਸਰਵਿਸ ਨੂੰ?
ਨਹੀਂ, ਵੇਖੋ, ਇਹ ਤੇ ਸਰਕਾਰ ਦੀ ਸਹੂਲਤ ਆ, ਲੋਕਾਂ ਦੀ ਸਰਕਾਰ ਆ, ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ 'ਚ ਇਹ ਲਗਾਤਾਰ ਚੱਲਦੀ ਰਹੂ। ਜੇ ਰਵਾਇਤੀਆਂ ਦੀ ਸਰਕਾਰ ਹੁੰਦੀ, ਅਕਾਲੀ, ਕਾਂਗਰਸ ਜਾਂ BJP ਦੀ ਹੋਰ ਪਾਰਟੀ ਦੀ, ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ, ਮਗਰਲੇ 5-6 ਮਹੀਨੇ ਸਹੂਲਤ ਚਲਾ ਦੇਣੀ। ਇਹ ਤਾਂ ਹੀ ਸੰਭਵ ਹੋਇਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਬੀਆਂ ਭੈਣਾਂ ਨੂੰ ਮਾਣ ਆ ਵੀ ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫ੍ਰੀ ਸਵਾਰੀ ਸਹੂਲਤ ਜਿਹੜੀ ਇਹ ਚੱਲਦੀ ਰਹੂਗੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, BS4 ਵਾਹਨ ਸੀਗੇ ਜਿਹੜੇ ਪਿਛਲੇ ਸਮੇਂ ਦੌਰਾਨ 5706 ਜਿਹੜੇ ਹੈਗੇ ਆ ਵਾਹਨ ਪੰਜਾਬ 'ਚ ਰਜਿਸਟਰਡ ਹੋ ਗਏ, ਜਿਹੜੇ ਕਿ ਬੈਨ ਕੀਤੇ ਹੋਏ ਸੀਗੇ, ਲਗਜ਼ਰੀ ਗੱਡੀਆਂ ਸੀਗੀਆਂ।
ਧੰਨਵਾਦ ਜੀ।
ਉਹਦੇ ਵਿੱਚ ਤੁਸੀਂ ਪਤਾ ਲੱਗਿਆ 13-14 PCS ਅਫਸਰਾਂ ਦੇ ਚਾਰਜ ਸ਼ੀਟ ਕਰ ਦਿੱਤੇ, ਭੇਜੀ ਹੋਈ ਅੱਗੇ ਫਾਈਲ, ਤੇ ਉਹ ਜਿਹੜੀਆਂ ਗੱਡੀਆਂ ਵੀ ਚੱਲਦੀਆਂ ਤੇ ਉਹਨਾਂ ਕਿਉਂ ਨਹੀਂ ਰਿਕਵਰ ਕੀਤੀਆਂ ਜਾ ਚੁੱਕੀਆਂ ਜਿਹੜੀਆਂ ਪੰਜਾਬ ਦੇ ਵਿੱਚ ਫਿਰਦੀਆਂ ਨੇ?
ਵੇਖੋ, ਜਿਹੜੇ ਅਧਿਕਾਰੀਆਂ ਨੇ ਗਲਤ ਢੰਗ ਨਾਲ ਉਹ ਗੱਡੀਆਂ ਰਜਿਸਟਰਡ ਕੀਤੀਆਂ, ਉਹਨਾਂ 'ਤੇ ਕਾਰਵਾਈ ਲਈ ਅਸੀਂ ਲਿਖ ਕੇ ਭੇਜਤਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ PCS IAS ਜਿਹੜੇ ਕੋਈ ਅਧਿਕਾਰੀ ਵਿੱਚ ਸ਼ਾਮਲ ਨੇ, ਉਹਨਾਂ 'ਤੇ ਜਿਹੜੀ ਕਾਰਵਾਈ ਆ ਉਹ ਮੁੱਖ ਮੰਤਰੀ ਸਾਹਿਬ ਨੇ ਕਰਨੀ ਆ। ਉਹਦੇ ਬਾਅਦ ਜਿਹੜੀਆਂ ਗੱਡੀਆਂ ਗਲਤ ਰਜਿਸਟਰਡ ਹੋਈਆਂ, ਉਹਨਾਂ ਗੱਡੀਆਂ ਦੀਆਂ ਆਰਸੀਆਂ ਵੀ ਅਸੀਂ ਜਿਹੜੀਆਂ ਉਹ ਕੈਂਸਲ ਕੀਤੀਆਂ। ਉਹ ਬਲੈਕ ਲਿਸਟ ਹੋਣਗੀਆਂ ਗੱਡੀਆਂ, ਉਹ ਚੱਲਣਗੀਆਂ ਨਹੀਂ, ਬਲੈਕ ਲਿਸਟ ਹੋਣਗੀਆਂ।
ਨਹੀਂ, ਉਹਨਾਂ ਨੂੰ
ਭੁੱਲਰ ਸਾਹਿਬ, ਆਨਲਾਈਨ ਚਲਾਨ ਸ਼ੁਰੂ ਹੋਏ ਨੇ, ਵਰਚੁਅਲ ਕੋਰਟ।
ਸ਼ੁਰੂ ਕਰੋਗੇ? ਕਿਉਂਕਿ ਹਾਈ ਕੋਰਟ ਨੇ ਵੀ ਕਹਿ ਦਿੱਤਾ ਹੁਣ।
ਵੇਖੋ, ਆਨਲਾਈਨ ਚਲਾਨ ਜਿਹੜੇ ਆ ਉਹ ਤਕਰੀਬਨ ਸਾਡੇ RTA ਕਰ ਰਹੇ ਆ, ਆਨਲਾਈਨ ਚਲਾਨ ਹੁੰਦੇ ਆ। ਬਾਕੀ ਜਿਹੜੇ ਕੈਮਰੇ ਆ ਉਹ ਅਸੀਂ ਜਲਦੀ ਜਿਹੜੇ ਲਾਵਾਂਗੇ, ਵਧੀਆ ਕੁਆਲਿਟੀ ਦੇ ਕੈਮਰੇ, ਜਿਹੜਾ ਕਿ ਮੇਨ ਹਾਈਵੇ ਦੇ ਉੱਤੇ ਲੱਗਣ ਨਾਲ ਇੱਕ ਤੇ ਐਕਸੀਡੈਂਟਾਂ ਦੀ ਜਿਹੜੀ ਗਿਣਤੀ ਉਹ ਘਟੂਗੀ, ਇੱਕ ਜਿਹੜੇ ਲੋਕ ਕਾਨੂੰਨਾਂ ਦੀ ਪਾਲਣਾ ਨਹੀਂ ਕਰਦੇ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਕਾਨੂੰਨ ਤੋੜਾਂਗੇ, ਲਾਲ ਬੱਤੀ ਕ੍ਰੋਸ ਕਰਾਂਗੇ ਜਾਂ ਓਵਰ ਸਪੀਡ ਚਲਾਵਾਂਗੇ ਤੇ ਸਾਡੇ ਜਿਹੜੇ ਆ ਉਹ ਚਲਾਨ ਕੈਮਰੇ ਤੋਂ ਆਨਲਾਈਨ ਕੱਟ ਕੇ ਸਾਡੇ ਘਰੇ ਪਹੁੰਚ ਜਾਣਗੇ।
ਕੋਈ ਇਸਕਾ ਆਨਲਾਈਨ ਪ੍ਰਪੋਜ਼ਲ ਵੀ ਹੋਏਗਾ ਸਰ ਕਿ ਆਨਲਾਈਨ ਪੇ ਜਿਵੇਂ ਚੰਡੀਗੜ੍ਹ ਦੇ ਵਿੱਚ ਹੋ ਰਿਹਾ ਹੈ, ਆਨਲਾਈਨ ਪੇ ਹੋ ਜਾਂਦਾ ਨਾਲ ਹੀ, ਕਿ ਇਸ ਤਰ੍ਹਾਂ ਦਾ ਕੋਈ ਪ੍ਰਪੋਜ਼ਲ ਹੈਗਾ ਹਲੇ ਆ ਰਿਹਾ?
ਪਰ ਉਹ ਭਰਨ ਵਾਸਤੇ ਹਲੇ ਵੀ ਦਫ਼ਤਰਾਂ 'ਚ ਜਾਣਾ ਪੈਂਦਾ ਸਰ।
ਉਹ ਵੀ ਅਸੀਂ ਜਲਦੀ ਪ੍ਰਪੋਜ਼ਲ ਲੈ ਕੇ ਆਵਾਂਗੇ, ਜਿਹੜਾ ਕਿ ਆਨਲਾਈਨ ਹੀ ਕੋਈ ਵੀ ਆਪਦੇ ਘਰ ਬੈਠਾ ਚਲਾਨ ਭਰ ਸਕੇ। ਧੰਨਵਾਦ ਜੀ।
ਸਰ, ਐਕਸਚੇਂਜ ਕਰ ਲਈਏ।
ਹਾਂਜੀ।